ਬਾਕੀ ਮਨੈ ਭਇਆ ਮਨ ਕੈ ਬਲਿਹਾਰੈ, ਆਪਣੇ ਸਤਿਗੁਰ ਕੈ ਬਲਿਹਾਰੈ। ਆਵੋ ਸੱਜਣਾ, ਆਵੋ ਸੱਜਣਾ, ਆਵੋ ਸੱਜਣਾ, ਆਵੋ ਸੱਜਣਾ।
ਹੋਈਆਂ ਭੁੱਲਾਂ ਦੀ ਖਿਮਾ। ਅਗਲਾ ਪ੍ਰੋਗਰਾਮ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਜਨਰਲ ਸਕੱਤਰ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਜੋ ਹਮੇਸ਼ਾ ਹੀ ਵੱਧ ਚੜ੍ਹ ਕੇ ਗੁਰਮਤਿ ਪ੍ਰਚਾਰ ਵਿੱਚ ਹਿੱਸਾ ਆਪਣਾ ਪਾਉਂਦੇ ਆ, ਜਿੱਥੇ ਕਿਤੇ ਵੀ ਹੋਵੇ, ਇਕੱਲਾ ਅਨੰਦਪੁਰ ਸਾਹਿਬ ਨਹੀਂ, ਸ਼੍ਰੀ ਅੰਮ੍ਰਿਤਸਰ ਸਾਹਿਬ ਹੋਵੇ, ਕਿਤੇ ਹੋਰ ਵੀ ਹੋਵੇ, ਹਮੇਸ਼ਾ ਆਪਣੀਆਂ ਸੇਵਾਵਾਂ ਦਿੰਦੇ ਆ।
ਗਨੇਰਾ ਮੈਂ ਮਨ ਜਾਉ ਗਨੇਰਾ। ਕਾਹੂ ਅਨੰਤ ਹਮਾਰੇ, ਕਾਹੂ ਅਨੰਤ ਹਮਾਰੇ। ਬਾਕੀ ਮਨੈ ਭਇਆ ਮਨ ਕੈ ਬਲਿਹਾਰੈ, ਆਪਣੇ ਸਤਿਗੁਰ ਕੈ ਬਲਿਹਾਰੈ। ਸੁਖ ਪਾਚੇ ਸੁਖ ਸਹਿਜਾ ਗਾਰੂ ਅਨੰਤ ਹਮਾਰੇ।
ਸਾਬਕਾ ਜਨਰਲ ਸਕੱਤਰ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਜੋ ਹਮੇਸ਼ਾ ਹੀ ਵੱਧ ਚੜ੍ਹ ਕੇ ਗੁਰਮਤਿ ਪ੍ਰਚਾਰ ਵਿੱਚ ਹਿੱਸਾ ਆਪਣਾ ਪਾਉਂਦੇ ਆ, ਜਿੱਥੇ ਕਿਤੇ ਵੀ ਹੋਵੇ, ਇਕੱਲਾ ਅਨੰਦਪੁਰ ਸਾਹਿਬ ਨਹੀਂ, ਸ਼੍ਰੀ ਅੰਮ੍ਰਿਤਸਰ ਸਾਹਿਬ ਹੋਵੇ, ਕਿਤੇ ਹੋਰ ਵੀ ਹੋਵੇ, ਹਮੇਸ਼ਾ ਆਪਣੀਆਂ ਸੇਵਾਵਾਂ ਦਿੰਦੇ ਆ।
ਤੇਗ ਬਹਾਦਰ ਸਿਮਰਿਆ ਘਰ ਨਾਉ ਨਿਧਿ ਆਵੇ ਧਾਏ, ਸਭ ਥਾਈ ਹੋਈ ਸਹਾਏ।
ਨਿਰੰਕਾਰ ਸਿੱਖ ਆਪਣੇ ਗੁਰੂ ਕੋਲੋਂ ਮੰਗਦਾ ਹੈ ਤੇ ਗੁਰੂ ਆਪਣੇ ਸਿੱਖ ਨੂੰ ਦਿੰਦਾ ਹੈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੌਵੇਂ ਸਤਿਗੁਰੂ,
ਬਾਰ ਬਾਣੀ ਮੁਫਤ ਦਾ ਇਹ ਲੋੜ ਨਹੀਂ ਜਾਂਦਾ, ਉਹ ਮੰਗਦਾ ਠਾਕੁਰ ਆਪਣੇ ਤੇ ਥੋੜੀ ਥੋੜੀ ਦੇਦਾ।
ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਅੱਜ ਸਮੁੱਚੇ ਸਿੱਖ ਜਗਤ ਅੰਦਰ, ਸਮੁੱਚੀ ਦੁਨੀਆ ਦੇ ਵਿੱਚ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਇਹ ਪ੍ਰਕਾਸ਼ ਦਿਹਾੜਾ ਗੁਰਦੁਆਰਾ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮਨਾਇਆ ਗਿਆ।
ਨਾਨਕ ਦਾਸ ਮੁਕਤੀ ਤੋਂ ਬੋਲੇ ਜਿੰਨਾ ਉਹਨਾਂ ਹੈ ਤੇ ਸਤਿ ਕਰਾਮਾਤੀ ਹੈ, ਪਰ ਗੁਰੂ ਘਰ ਦੇ ਵਿੱਚ ਕਿ ਆਪਣੀ ਹਉਮੈ ਦਾ ਨਹੀਂ ਕਰਨਾ ਕਿ ਮੈਂ ਤਾਂ ਮੈਨੂੰ ਵੱਡਾ ਮਤਲਬ ਮੈਂ ਬਾਹਰ ਕੁਦਰਤਨ ਆਪਣੇ ਆਪ ਦਾ
ਉੱਥੇ
ਤੇ ਨਿਤ ਸਹਿਜ ਸੁਭਾਅ ਨਿਤ ਕਰਾਮਾਤ ਕਰਾਮਾਤ ਹੀ ਹੈ, ਕਰਾਮਾਤ ਤੋਂ ਘੱਟ ਕੁਛ ਵੀ ਨਹੀਂ ਹੈ।
ਸ੍ਰੀ ਅਨੰਦਪੁਰ ਸਾਹਿਬ ਵਿਖੇ, ਕਿਉਂਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਸ ਨਗਰ ਨੂੰ ਵਸਾਇਆ ਸੀ ਤੇ ਇੱਥੇ ਆਪਣਾ ਸਮੁੱਚਾ ਪਰਿਵਾਰ ਸਤਿਗੁਰੂ ਜੀ ਲੈ ਕੇ ਆਏ ਸਨ ਅਤੇ ਗੁਰੂ ਕੇ ਮਹਿਲ ਸਥਾਨ ਜੋ ਇੱਥੇ ਜਿਸ ਨੂੰ ਗੁਰਦੁਆਰਾ ਭੋਰਾ ਸਾਹਿਬ ਵੀ ਕਿਹਾ ਜਾਂਦਾ ਹੈ, ਇਸ ਸਥਾਨ ਤੇ ਰਹੇ।
ਸਤਿਗੁਰੂ ਜੀ ਨੇ ਆਖਿਆ ਕਿ ਤੁਸੀਂ ਕੀ ਦੇਖਣਾ, ਇਹ ਚਿਰਤ ਕੀਤੀ ਰੱਬ ਨੇ ਜੀਵ ਬਣ ਗਏ। ਕਹਿੰਦੇ ਕਹਿੰਦੇ ਰੱਬ ਨੇ ਮਾਰਿਆ।
ਇੱਥੇ ਵੀ ਸ਼ਰਧਾ ਦੇ ਨਾਲ ਅੱਜ ਸੰਗਤਾਂ ਜਿਹੜੀਆਂ ਉਹ ਇਹ ਪ੍ਰਕਾਸ਼ ਦਿਹਾੜਾ ਮਨਾ ਰਹੀਆਂ।
ਜੇ ਕੋਈ ਇਸ ਤਰ੍ਹਾਂ ਔਖੀ ਘੜੀ ਆ ਜਾਏ ਤੇ ਸਿਰਫ ਤੇ ਅਰਦਾਸ ਦੀ ਅਰਦਾਸ ਕਰਨਾ ਸਾਡਾ ਹੱਕ ਹੈ।
ਆਪ ਸੰਗਤਾਂ ਨੂੰ ਵੇਖ ਰਹੇ ਆ ਕਿ ਕਿੰਨੀ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਇਸ ਮੌਕੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਜੁੜੀਆਂ ਬੈਠੀਆਂ ਅਤੇ ਮਹਾਨ ਵਿਦਵਾਨ ਕਥਾਵਾਚਕ ਭਾਈ ਚਰਨਜੀਤ ਸਿੰਘ ਅਤੇ ਗੁਰੂ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਨਿਰਭੈ ਸਿੰਘ ਉਚੇਚੇ ਤੌਰ ਤੇ ਸੰਗਤਾਂ ਨੂੰ ਜੋ ਕੀਰਤਨ ਨਾਲ ਨਿਹਾਲ ਕਰਨ ਵਾਸਤੇ ਇੱਥੇ ਪਹੁੰਚੇ ਆ।
ਝੋਲੀ ਅਸੀਂ ਜੋੜ ਅਰਦਾਸ ਕਰੀਏ, ਜਿਹਦੇ ਮਨ ਵਿੱਚ ਅਰਦਾਸ ਤਾਂ ਵੀ ਕਰਾਇਆ। ਜੇ ਇਹ ਅਰਦਾਸ ਪ੍ਰਵਾਨ ਨਹੀਂ ਕੀਤੀ ਤਾਂ ਵੀ ਨਹੀਂ ਕਰਨਾ, ਤਾਂ ਵੀ ਸ਼ੁਕਰਾਨਾ ਕਰਨਾ ਹੈ। ਜੋ ਮਨ ਗੋਬਿੰਦਾ ਦੇ ਮਾਨੈ, ਸੁਖ ਚਲਿਆ ਭੈ ਜਾਗੈ, ਪੰਚਮ ਵਾਲੀ ਮਾਨੈ, ਇਸ ਤਰ੍ਹਾਂ ਕਰੋ ਹੈ।
ਮੈਂ ਜਿੱਥੇ ਸਮੁੱਚੀ ਸੰਗਤ ਨੂੰ ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪਣੇ ਵੱਲੋਂ ਮਾਨਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਈ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ, ਤਖਤ ਸਾਹਿਬ ਦੇ ਮੈਨੇਜਰ ਸਾਹਿਬ ਮਲਕੀਤ ਸਿੰਘ ਅਤੇ ਸਾਹਿਬ ਹਰਦੀਪ ਸਿੰਘ ਅਤੇ ਬਾਕੀ ਸਮੁੱਚੇ ਪ੍ਰਬੰਧ ਵੱਲੋਂ, ਹੈੱਡ ਗ੍ਰੰਥੀ ਸਾਹਿਬ ਵੱਲੋਂ ਬਹੁਤ ਬਹੁਤ ਮੈਂ ਮੁਬਾਰਕਬਾਦ ਦਿੰਦਾ।
ਤੋ ਬਚਪਨ ਦੇ ਸਮਾਂ ਫਿਰ ਦੇਖਿਆ ਬਾਬਾ ਬਕਾਲਾ ਜੀ ਆਪ ਦਾ ਮਾਰੇ ਕਰਦੇ ਹੋਏ ਉਹਨਾਂ ਇਹ ਵੀ ਦੇਖਿਆ ਕਿ ਉਹ ਸਾਧੂ ਕੰਮ ਸੀ ਹੋਇਆ। ਗੁਰੂ ਸਾਹਿਬ ਦੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਜਿਹਨਾਂ ਨੂੰ ਲੱਗੇ ਗੁਰੂ ਬਹਾਦਰ ਸਿੰਘ ਸਾਹਿਬ ਨੇ ਆਖਿਆ, ਤੁਹਾਨੂੰ ਪਹਿਲਾਂ ਵੀ ਪਤਾ ਸੀ ਤੁਹਾਡੇ ਭਰਾ ਦਾ ਆਏ ਨੇ ਕੀਤਾ ਗੁਰਦਿੱਤਾ
ਉੱਥੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜੋ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਸ਼ਤਾਬਦੀ ਦੇ ਰੂਪ ਵਿੱਚ ਮਨਾਇਆ ਜਾ ਰਿਹਾ, ਉਹ ਨਵੰਬਰ ਦੀ ਪੱਚੀ ਨੂੰ ਆ ਰਿਹਾ।
ਦਾਨ ਦਾ ਸੀ ਤੇ ਉਹ ਵੀ ਸੰਗਤ ਚਲੇ ਗਏ। ਸ਼੍ਰੀ ਤੇਗ ਬਹਾਦਰ ਬਾਲ ਜਿਹੜੇ ਸਨ
ਅੱਜ ਜਿਸ ਦੀ ਉਹ ਸ਼ਤਾਬਦੀ ਰਮਤਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਕੀਤੀ ਗਈ।
ਤੇ ਭਾਣੇ ਦੇ ਬੱਚਾ
ਸੋ ਆਪਾਂ ਸਾਰੀਆਂ ਸੰਗਤਾਂ ਨੇ, ਇਲਾਕੇ ਵਾਲੀਆਂ ਸੰਗਤਾਂ ਨੇ ਇਹਨਾਂ ਸਮਾਗਮਾਂ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਉਣਾ, ਕਿਉਂਕਿ ਮੁੱਖ ਸਮਾਗਮ ਜੋ ਹੈ ਇਸ ਸ਼ਤਾਬਦੀ ਦੇ ਉਹ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਣੇ ਆ।
ਤੇ ਗੁਰੂ ਤੇਗ ਬਹਾਦਰ ਜੀ ਸਤਿਗੁਰ ਐਸੀ ਹਰ ਕਰਾਮਾਤ ਦਿਖਾਈ। ਔਰੰਗਜ਼ੇਬ ਬਾਦਸ਼ਾਹ ਕਹਿੰਦਾ ਔਰੰਗਜ਼ੇਬ ਕਹਿੰਦਾ ਰਿਹਾ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਉਹਨਾਂ ਦਾ ਪਿਆਰਿਆ ਹਾਂਜੀ ਕਹਿਣ ਲੱਗਾ, ਸਾਡੀ ਗੱਲ ਮੰਨ ਲਓ ਜਾਂ ਤੇ ਸੁਣਾ
ਦਿੱਲੀ ਵਿਖੇ ਸ਼ਹੀਦੀ ਦਿਹਾੜਾ ਮਨਾਇਆ ਜਾਏਗਾ। ਉਸੇ ਤਰ੍ਹਾਂ ਇੱਥੇ ਜੋ ਸਤਿਗੁਰੂ ਜੀ ਦਾ ਸੀਸ ਭਾਈ ਜੈਤਾ ਜੀ ਲੈ ਕੇ ਆਏ, ਉਸ ਦਾ ਸੰਸਕਾਰ ਇੱਥੇ ਹੋਇਆ ਸੀ। ਉਹ ਦਿਹਾੜਾ ਸ਼ਹੀਦੀ ਤੋਂ ਪੰਜਵੇਂ ਦਿਨ ਬਾਅਦ ਆਉਂਦਾ।
ਜਾਂ ਸ਼ਹੀਦੀ ਕਰੋ,
ਪੰਜਾਂ ਦਿਨਾਂ ਬਾਅਦ ਭਾਈ ਜੈਤਾ ਜੀ ਪਹੁੰਚੇ ਸਨ, ਉਹ ਦਿਹਾੜਾ ਇੱਥੇ ਮਨਾਇਆ ਜਾਏਗਾ।
ਜਾਂ ਕੋਈ ਕਰਾਮਾਤ ਗੁਰੂ ਤੇਗ ਬਹਾਦਰ ਜੀ ਕਹਿੰਦੇ, ਆਉਂਦੀ ਕਰਾਮਾਤ ਨਹੀਂ, ਕਰਾਮਾਤਾਂ ਦਿਖਾਉਣੀਆਂ ਆਪਣੇ ਲੋਕਾਂ ਨੇ ਆਪਣੇ ਲਈ ਕਿਉਂ ਨੇ, ਜਿਵੇਂ ਕਿਸੇ ਬਹੁਤ ਵੱਡੇ ਬੰਦੇ ਦਾ ਬੱਚਿਆਂ ਵਾਲੇ ਕੋਲੋਂ ਗੱਲ ਦੇ ਪੈਰ ਨਾ ਉਹ ਲਈ ਨਾਨਕ ਜੀ ਤਾਜਾ ਪ੍ਰਭ ਗੋਬਿੰਦ ਹੈ ਆਵਤ ਨਾ।
ਸੋ ਉਸ ਮੌਕੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਵੱਡੇ ਪੱਧਰ ਤੇ ਸੰਗਤਾਂ ਦੀ ਆਮਦ ਨੂੰ ਮੁੱਖ ਰੱਖਦਿਆਂ ਪ੍ਰਬੰਧ ਕੀਤੇ ਜਾ ਰਹੇ ਆ, ਉੱਥੇ ਮਹਾਨ ਗੁਰੂ ਘਰ ਦੇ ਕੀਰਤਨੀਏ, ਜਿਨ੍ਹਾਂ ਵਿੱਚ ਚੇਚੇ ਤੌਰ ਤੇ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲੇ ਅਤੇ ਮਹਾਨ ਵਿਦਵਾਨ ਗਿਆਨੀ ਪਿੰਦਰਪਾਲ ਸਿੰਘ, ਉਹ ਵੀ ਇਹ ਸਾਰੇ ਸਮਾਗਮਾਂ ਵਿੱਚ ਬਹੁਤ ਸਹਿਯੋਗ ਕਰ ਰਹੇ ਆ। ਤੇ ਆਪਾਂ ਸਾਰਿਆਂ ਨੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਸਤਿਗੁਰੂ ਜੀ ਦੇ ਉਸ ਸਾਢੇ ਤਿੰਨ ਸੌ ਸਾਲਾ ਦਿਹਾੜੇ ਨੂੰ ਮਨਾਉਣਾ ਅਤੇ ਜੋ ਸਤਿਗੁਰੂ ਜੀ ਨੇ ਸਾਨੂੰ ਧਰਮ ਦੀ ਖਾਤਰ ਜੋ ਮਹਾਨ ਕੁਰਬਾਨੀ ਘਾਲਣਾ ਕਰਨ ਦਾ ਵੱਲ ਸਿਖਾਇਆ, ਉਹਨਾਂ ਮਾਰਗਾਂ ਤੇ ਚੱਲ ਕੇ ਆਪਣੇ ਧਰਮ, ਕੌਮ, ਪੰਥ ਦੀ ਸੇਵਾ ਕਰ।
ਤੇ ਆਪ ਨੇ ਕਰਾਮਾਤ ਵਿਖਾ ਦਿੱਤੀ, ਸਿਰ ਕਈ ਕਰਾਮਾਤ ਭਾਜੀ ਆਪਣੇ ਮਨ ਦੀ ਰੱਬ ਦੀ ਗੱਲ ਕਰ ਹੱਸ ਕੇ ਦੇਖਣਾ ਇਹ ਜਦੋਂ ਜਾਲ ਕਰਾਮਾਤ ਐਸੇ ਸਤਿਗੁਰੂ ਜੀ ਨੇ।
ਸੋ ਮੈਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ।